ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਮੋਹਰ ਕਿੱਥੇ ਲਾਣੀ ਆ? ਪੰਜੇ ਉੱਤੇ ਲਾਣੀ ਆ। ਮੋਹਰ ਕਿੱਥੇ ਲਾਣੀ ਆ? ਪੰਜੇ ਉੱਤੇ ਲਾਣੀ ਆ। ਆ ਗਿਆ ਪੰਜਾ, ਆ ਗਿਆ ਪੰਜਾ, ਆ ਗਿਆ ਪੰਜਾ, ਆ ਗਿਆ ਪੰਜਾ।
ਕੋਈ ਨਹੀਂ ਜਾਇਆ।
ਅੱਗੇ ਕਰ ਲਓ ਇਹਨਾਂ ਨੂੰ, ਅੱਗੇ ਕਰ ਲਓ ਥੋੜਾ ਜਿਹਾ।
ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਸੁਨੀਲ ਦਾ ਪ੍ਰੈਸ਼ਰ ਜਿੰਦਾਬਾਦ। ਸੁਨੀਲ ਦਾ ਪ੍ਰੈਸ਼ਰ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਹਾਂਜੀ ਸਰ, ਕੀ ਸ਼ੁਭ ਨਾਮ ਜੀ ਆਪਣਾ?
ਮੇਰਾ ਨਾਮ ਗੁਰਦੀਪ ਕਟੋਚ ਹੈ ਜੀ।
ਇਹ ਵਾਰਡ ਨੰਬਰ 6 ਦੇ ਵਿੱਚ ਅੱਜ ਪ੍ਰਚਾਰ ਕਰ ਰਹੇ ਹੋ ਵੋਟਾਂ ਵਾਸਤੇ, ਕਿਹੜੇ ਕੰਮਾਂ ਦੇ ਆਧਾਰ ਤੇ ਤੁਸੀਂ ਵੋਟ ਮੰਗੋਗੇ ਜਾਂ ਕੀ ਅਪੀਲ ਕਰਨੀ ਚਾਹੁੰਦੇ ਹੋ ਵਾਰਡ ਵਾਸੀਆਂ ਨੂੰ?
ਸਰ, ਵਾਰਡ ਵਾਸੀਆਂ ਨੂੰ ਅਪੀਲ ਤਾਂ ਇਹ ਹੈ ਵੀ ਤੁਸੀਂ 2-3 ਸਾਲ ਤੋਂ ਦੇਖੋ ਵੀ ਲਵਾਰਸ ਵਾਰਡ ਪਿਆ ਹੈ। ਤੁਸੀਂ ਕਾਂਗਰਸ ਪਾਰਟੀ ਨੂੰ ਜੇ ਸਪੋਰਟ ਕਰੋਗੇ, ਇਹ ਪਹਿਲੇ ਤਾਂ 6 ਨੰਬਰ ਵਾਰਡ ਦੇ ਵਾਸੀ ਦੇਖਣ ਵੀ ਅਸੀਂ ਜੋ ਵੀ ਕੰਮ ਕਰਾ ਰਹੇ, ਜੋ ਇਹਨਾਂ ਨੂੰ ਐਮਸੀ ਦੇ ਨਾ ਹੋਣ ਦੇ ਨਾਤੇ ਪ੍ਰੋਬਲਮ ਆ ਰਹੀਆਂ। ਸਾਡੇ 5 ਨੰਬਰ ਤੋਂ ਐਮਸੀ ਸਾਹਿਬ ਹੈ, ਉਹ ਇਹਨਾਂ ਦਾ ਪੂਰਾ ਕੋਆਪਰੇਟ ਕਰ ਰਹੇ ਆ। ਲੋਕਾਂ ਦਾ ਵੈਸੇ ਵੀ ਰੁਝਾਨ ਕਾਂਗਰਸ ਵਿੱਚ ਬਹੁਤ ਹੈ। ਜੋ ਵਿਕਾਸ ਹੋਏ ਆ ਕਾਂਗਰਸ ਦੇ ਟਾਈਮ ਤੇ ਹੋਏ, ਇਹਨਾਂ ਦੇ ਟਾਈਮ ਦੇ ਵਿੱਚ ਕੋਈ ਵਿਕਾਸ ਤਾਂ ਜਿਹੜਾ ਫਲੈਕਸਾਂ ਤੇ ਹੋਇਆ। ਲੋਕੀ ਆਪਣਾ ਮਨ ਬਣਾ ਚੁੱਕੇ ਆ ਵੀ ਅਸੀਂ ਕਾਂਗਰਸ ਪਾਰਟੀ ਨੂੰ ਸਪੋਰਟ ਕਰਨੀ ਹੈ। ਨੰਬਰ 2, ਜਿਹੜਾ ਹੈਗਾ ਨੰਬਰ 2 ਤੇ ਸਾਡੇ ਜਿਹੜੇ ਕੈਂਡੀਡੇਟ ਹੈਗੇ ਆ, ਉਹ ਲੋਕਾਂ ਵਿੱਚ ਵਿਚਰਦੇ ਆ, ਲੋਕਾਂ ਦੇ ਵਿੱਚ ਉਹਨਾਂ ਦੀ ਇੱਕ ਪਹਿਚਾਣ ਹੈ, ਲੋਕਾਂ ਦਾ ਵਿਸ਼ਵਾਸ ਹੈ ਉਹਨਾਂ ਦੇ ਵਿੱਚ। ਸੋ ਅਸੀਂ ਇਹਨਾਂ ਦੋਨਾਂ ਤਿੰਨਾਂ ਗੱਲਾਂ ਦੇ ਆਧਾਰ ਤੇ ਅਸੀਂ ਵੋਟ ਮੰਗ ਰਹੇ ਹਾਂ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਵੀ ਸਾਡਾ 6 ਨੰਬਰ ਵਾਰਡ ਬਹੁਤ ਵਧੀਆ ਲੀਡ ਦੇ ਨਾਲ ਅਸੀਂ ਜਿੱਤਾਂਗੇ।
ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਸਾਰੇ ਲੋਕਾਂ ਦਾ ਕੋਆਪਰੇਸ਼ਨ ਆ ਜੀ, ਲੋਕੀ ਸਾਡੇ ਕੈਂਡੀਡੇਟ ਨੂੰ ਜਾਣਦੇ ਆ, ਕਾਂਗਰਸ ਵਿੱਚ ਵਿਸ਼ਵਾਸ ਦੱਸ ਰਹੇ ਆ।
ਮੁਕਾਬਲਾ ਕਿਹੜੇ ਕੈਂਡੀਡੇਟ ਨਾਲ ਮੰਨਦੇ ਤੁਸੀਂ?
ਮੁਕਾਬਲਾ ਤਾਂ ਅਸੀਂ ਲਈਏ ਇੱਥੇ ਕੋਈ ਕੈਂਡੀਡੇਟ ਹੈ ਹੀ ਨਹੀਂ ਸੀਗਾ। ਜਿਹੜੇ ਹੁਣ ਆਪਣਾ ਉਹਨਾਂ ਨੇ ਕੈਂਡੀਡੇਟ ਦਿੱਤੇ ਆ, ਉਹਨਾਂ ਨੇ ਦੱਸੋ ਵੀ ਇੱਥੇ ਕੋਈ ਲੋਕਾਂ 'ਚ ਵਿਚਰੇ ਆ ਜਾਂ ਲੋਕਾਂ 'ਚ ਕੋਈ ਕੰਮ ਕੀਤੇ ਆ, ਲੋਕਾਂ ਦੇ ਵਿੱਚ ਆਏ ਹੋਣ ਤਾਂ ਲੋਕਾਂ ਦੇ ਵਿੱਚ ਪਛਾਣ ਹੋਵੇ, ਅਸੀਂ ਮੁਕਾਬਲਾ ਸਮਝੀਏ।
ਅੱਜ ਅਸੀਂ ਵਾਰਡ ਨੰਬਰ 6 ਦੇ ਵਿੱਚ ਸਾਡੀ ਪਾਰਟੀ ਹਾਈ ਕਮਾਨ ਵੱਲੋਂ ਡਿਊਟੀ ਲੱਗੀ ਸੀ। ਵਾਰਡ ਨੰਬਰ 6 ਦੇ ਵਿੱਚ ਸਾਡੇ ਜਿਹੜੇ ਕੈਂਡੀਡੇਟ ਨੇ, ਸਾਡੇ ਪ੍ਰੈਸ਼ਰ ਜੀ, ਕਾਕਾ ਪ੍ਰੈਸ਼ਰ ਜੀ, ਉਹਨਾਂ ਦੀ ਸਪੋਰਟ ਦੇ ਵਿੱਚ ਅਸੀਂ ਸਾਰੇ ਕਾਂਗਰਸੀ ਆਗੂ ਤੇ ਨਾਲੇ ਵਰਕਰ ਡੋਰ ਟੂ ਡੋਰ ਪ੍ਰਚਾਰ ਕਰਨ ਜਾ ਰਹੇ ਹਾਂ ਔਰ ਬੜਾ ਹੀ ਵਧੀਆ ਹੁੰਗਾਰਾ ਮਿਲ ਰਿਹਾ, ਲੋਕਾਂ ਦਾ ਬੜਾ ਸਮਰਥਨ ਮਿਲ ਰਿਹਾ। ਇਹ ਦੇਖ ਕੇ ਵੀ ਇੱਥੋਂ ਲੱਗ ਰਿਹਾ ਵੀ ਬਹੁਤ ਹੀ ਵਧੀਆ ਮਾਰਜਨ ਦੇ ਨਾਲ ਅਸੀਂ ਜਿਹੜਾ ਵਾਰਡ ਨੰਬਰ 6 ਜਿੱਤਾਂਗੇ।
ਕੀ ਨਾਂ ਜੀ?
ਮੇਰਾ ਨਾਮ ਮੀਨਾ ਸ਼ਰਮਾ।
ਤੁਸੀਂ ਐਮਸੀ ਹੋ ਵਾਰਡ ਨੰਬਰ 5 ਤੋਂ, ਕੀ ਅਪੀਲ ਕਰਨਾ ਚਾਹੁੰਦੇ ਹੋ, 6 ਨੰਬਰ ਵਾਰਡ ਦੇ ਵਿੱਚ ਵੋਟਾਂ ਲਈ ਆਏ ਹੋ?
ਮੈਂ ਤੇ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਵੋਟ ਸੋਚ ਕੇ ਪਾਓ, ਜਿਹੜਾ ਤੁਹਾਡੇ ਕੰਮ ਆਵੇ ਔਰ ਤੁਹਾਡੇ ਨਾਲ ਖੜਾ ਹੋਵੇ ਔਰ ਤੁਹਾਡਾ ਕੰਮ ਕਰੇ। ਇਹ ਨਾ ਹੋਵੇ ਵੀ ਤੁਹਾਨੂੰ ਗੱਲਾਂ ਦਾ ਕੜਾਹ ਖਿਲਾਵੇ ਜਾਂ ਤੁਹਾਨੂੰ ਐਦਾਂ ਹੀ ਕਰੇ ਕਿ ਮੈਂ ਕੰਮ ਕਰ ਦਿੱਤਾ, ਕੰਮ ਕਰਤਾ। ਕੰਮ ਕੀਤਾ ਤੁਹਾਡੇ ਸਾਹਮਣੇ ਹੈ ਜੋ ਵੀ ਕੁਛ ਹੈਗਾ। ਮੇਨ ਗੱਲ ਹੈ ਕਿ ਕੰਮ ਕਰਨ ਵਾਲੇ ਬੰਦੇ ਦੇ ਨਾਲ ਤੁਸੀਂ ਖੜੇ ਹੋਵੋ ਸਾਰਿਆਂ ਨੂੰ ਔਰ ਵੋਟ ਸੋਚ ਕੇ ਪਾਇਓ, ਵੋਟ ਸੋਚ ਕੇ ਪਾਇਓ ਜਿਹਦੇ ਕੋਲ ਤੁਸੀਂ ਜਾ ਕੇ ਕੰਮ ਕਰਵਾ ਸਕੋ। ਸ਼ਾਮ ਨੂੰ ਵੀ ਜਾਓ ਔਰ ਦਿਨੇ ਵੀ ਜਾ ਕੇ ਕੰਮ ਕਰਵਾ ਸਕੋ। ਬਸ ਇੰਨੀ ਮੇਰੀ।
ਕਾਂਗਰਸ ਨੂੰ ਵੋਟ ਪਾਓ।
ਕਾਂਗਰਸ ਨੂੰ ਵੋਟ ਪਾਣੀ ਹੈ ਔਰ ਕਾਂਗਰਸ ਪਾਰਟੀ ਹਮੇਸ਼ਾ ਤੁਹਾਡੇ ਨਾਲ ਖੜੀ ਹੈ। ਮੇਰੀ ਤਾਂ ਇਹੀ ਅਪੀਲ ਹੈ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਜਨੀ ਪ੍ਰੈਸ਼ਰ ਹੈ। ਮੇਰੇ ਹਸਬੈਂਡ ਇਲੈਕਸ਼ਨ 'ਚ ਖੜੇ ਹੋਏ ਆ ਐਮਸੀ ਦੇ ਇਲੈਕਸ਼ਨਾਂ ਲਈ ਤੇ ਅਸੀਂ ਇਸ ਵਾਰਡ ਲਈ 4 ਸਾਲ ਹੋ ਗਏ, ਕੋਈ ਐਮਸੀ ਨਹੀਂ ਹੈਗਾ। ਬੜਾ ਬੁਰਾ ਹਾਲ ਆ ਸਾਡੇ ਮਹੱਲੇ ਦਾ, ਕੰਮ ਨਹੀਂ ਹੋ ਰਹੇ, ਸਾਈਨ ਨਹੀਂ ਹੋ ਰਹੇ ਤੇ ਲੋਕ ਬੜੇ ਪਰੇਸ਼ਾਨ ਆ। ਇਸ ਕਰਕੇ ਅਸੀਂ ਹੁਣ ਚਾਹੁੰਦੇ ਆ ਕਿ ਸਾਨੂੰ ਸਾਰਾ ਕ੍ਰਿਸ਼ਨਾ ਨਗਰ ਪਿਆਰ ਦੇਵੇ, ਸਾਨੂੰ ਸਹਿਯੋਗ ਦੇਵੇ, ਅਸੀਂ ਜੋ ਕਿ ਐਮਸੀ ਬਣ ਕੇ ਆਪਣੇ ਵਾਰਡ ਦੀ ਸੁਣਵਾਈ ਕਰੀਏ। ਤੇ ਮੈਂ ਸਾਰੇ ਕ੍ਰਿਸ਼ਨਾ ਨਗਰ ਨੂੰ ਅਪੀਲ ਕਰਨਾ ਚਾਹੁੰਦੀ ਆ ਕਿ ਮੇਰੇ ਹਸਬੈਂਡ ਨੂੰ ਇਸ ਵਾਰ ਸਾਰੇ ਵੱਧ ਚੜ੍ਹ ਕੇ ਸਹਿਯੋਗ ਦੇਣ। ਮੈਂ ਉਹਨਾਂ ਦੀ ਆਭਾਰੀ ਹੋਵਾਂਗੀ। ਨਮਸਤੇ।